ਪਿਆਰੇ ਬੱਚਿਓ, ਅੱਜ ਹੁਣੇ ਤੁਸੀਂ ਦੇਖਿਆ ਕਿ ਮੰਗਲ ਮੱਤਾ ਜੀ ਤੇ ਇਹਨਾਂ ਦੇ ਜਿਹੜੇ ਸਹਿਯੋਗੀ ਹੈ, ਇਹਨਾਂ ਨੇ ਤੁਹਾਡੇ ਅੱਗੇ ਇੱਕ ਨਾਟਕ ਪੇਸ਼ ਕੀਤਾ। ਇਹ ਜੋ ਨਾਟਕ ਹੈ ਜਾਂ ਐਂਟਰਟੇਨਮੈਂਟ ਦੇ ਹੋਰ ਜ਼ਰੀਏ ਹੈ, ਕੋਈ ਫਿਲਮਾਂ ਹੈ, ਨਾਟਕ ਹੈ, ਗੀਤ ਹੈ, ਹੈ ਨਾ? ਇਹ ਕੀ ਹੁੰਦੇ ਹੈ ਕਿ ਐਂਟਰਟੇਨਮੈਂਟ ਤਾਂ ਹੁੰਦੇ ਹੀ ਹੈ, ਪਰ ਇੱਕ ਐਂਟਰਟੇਨਮੈਂਟ ਦੇ ਨਾਲ, ਮਨੋਰੰਜਕ ਤਰੀਕੇ ਦੇ ਨਾਲ ਜੋ ਸਮਾਜ ਦੇ ਵਿੱਚ ਅੱਛਾ ਜਾਂ ਬੁਰਾ ਵਾਪਰ ਰਿਹਾ ਹੈ ਨਾ, ਉਹਦੇ ਪ੍ਰਤੀ ਇਹ ਇੱਕ ਆਇਨਾ ਹੁੰਦੇ ਹੈ। ਜੋ ਸ ਆਪਣੇ ਬੁਰਾਈਆਂ ਚੱਲ ਰਹੀਆਂ, ਹੈ ਨਾ, ਤਾਂ ਇਹਨਾਂ ਨੇ, ਮੈਂ ਪੂਰਾ ਨਾਟਕ ਸੌਰੀ ਨਹੀਂ ਦੇਖ ਪਾਈ, ਪਰ ਹਾਂ ਵਿੱਚ ਵਿੱਚ ਦੀ ਮੈਂ ਆ ਕੇ ਦੇਖਿਆ, ਜਿੱਥੋਂ ਤੱਕ ਮੈਨੂੰ ਦੇਖਿਆ ਮੈਂ ਨਾਟਕ, ਤਾਂ ਇਹਨਾਂ ਨੇ ਨਸ਼ਿਆਂ ਪ੍ਰਤੀ ਜਾਗਰੂਕਤਾ ਔਰ ਇਹਨਾਂ ਦਾ ਜੋ ਮੈਨੂੰ ਆ ਕੇ ਮਿਲੇ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਪ੍ਰਤੀ ਅਸੀਂ ਜਾਗਰੂਕਤਾ ਫੈਲਾਉਣੀ ਹੈ। ਤਾਂ ਅਸੀਂ ਦੇਖੀਏ ਕਿ ਸਕੂਲਾਂ ਵਿੱਚ ਹੀ ਇਹ ਕਿਉਂ ਆਉਂਦੇ ਆ? ਕਿਉਂਕਿ ਸਕੂਲਾਂ ਦੇ ਵਿੱਚ ਇਹ ਜਿਹੜੀ ਪਨੀਰੀ, ਸਮਝਦੇ ਬੇਟਾ ਪਨੀਰੀ ਕੀ ਹੁੰਦੀ ਹੈ? ਹਾਂ, ਹੈ ਨਾ, ਇਹ ਸਮਾਜ ਦੀ ਪਨੀਰੀ ਹੋ ਤੁਸੀਂ। ਹਰ ਘਰ ਦਾ ਬੱਚਾ ਇੱਥੇ ਸਕੂਲਾਂ ਵਿੱਚ ਮਿਲ ਜਾਂਦਾ ਹੈ। ਜੇ ਇੱਕ ਚੰਗੀ ਪਨੀਰੀ ਤਿਆਰ ਕਰਾਂਗੇ ਨਾ ਤਾਂ ਬਾਗ ਹਰੇ ਭਰੇ ਹੋਣਗੇ। ਤਾਂ ਉਸੇ ਤਰੀਕੇ ਜੇ ਜਿਹੜੇ ਸਾਡੇ ਕੋਲ ਬੱਚੇ ਹੈ, ਸਕੂਲਾਂ ਵਿੱਚ ਬੱਚੇ ਹੈ, ਉਹ ਜਾਗਰੂਕ ਹੋਣਗੇ ਤਾਂ ਉਹ ਘਰ ਜਾ ਕੇ ਵੀ ਜਾਗਰੂਕਤਾ ਫੈਲਾਉਣਗੇ। ਤਾਂ ਬਹੁਤ ਨੇਕ ਕੰਮ ਕਰ ਰਹੇ ਹੈ ਇਹਨਾਂ ਦੀ ਟੀਮ। ਤਾਂ ਜੋ ਵੀ ਇਹਨਾਂ ਦੇ ਡਾਇਰੈਕਟਰ ਸਾਹਿਬ ਜਤਿੰਦਰ ਕੁਮਾਰ ਜੀ, ਤਾਂ ਬਹੁਤ ਅੱਛਾ ਉਪਰਾਲਾ ਹੈ, ਸ਼ਲਾਘਾਯੋਗ ਉਪਰਾਲਾ ਹੈ। ਇੱਕ ਵਾਰੀ ਇਹਨਾਂ ਵਾਸਤੇ ਜ਼ੋਰਦਾਰ ਤਾਲੀਆਂ। ਤਾਂ ਇਹ ਤਾਲੀਆਂ ਸਾਡੇ ਵੱਲੋਂ, ਅਸੀਂ ਧੰਨਵਾਦੀ ਹਾਂ। ਔਰ ਤੁਸੀਂ ਵੀ ਜੋ ਇਹਨਾਂ ਨੇ ਤੁਹਾਨੂੰ ਕਿਹਾ ਹੈ।